ਲਓ ਵੀ ਮਿੱਤਰੋ, ਆਪਾਂ ਪਹੁੰਚੇ ਹਾਂ ਧਨੌਲਾ BFA ਪਸ਼ੂ ਮੇਲੇ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਖੀਰੀ ਕੱਟੀ ਪਹਿਲੇ ਨੰਬਰ ਵਾਲੀ, ਜਿਹੜੀ ਧਨੌਲੇ BFA ਮੇਲੇ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਹੈ ਜੀ। ਪਿੰਡ ਹੈ ਇਹਨਾਂ ਦਾ ਖੋਖਰ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ Mr Dhaliwal ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਵੀਡੀਓ ਸਾਰੀ ਦੇਖ ਕੇ ਜਾਇਓ ਜੀ। ਆਜੋ ਜੀ, ਦਿਖਾਈਏ ਤੁਹਾਨੂੰ ਕੱਟੀ ਤੇ ਕੱਟੀ ਦੀਆਂ ਗੱਲਾਂ ਬਾਤਾਂ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ, ਧਨੌਲੇ ਪਸ਼ੂ ਮੇਲੇ ਦੇ ਵਿੱਚ। ਆ ਜਾਓ ਜੀ ਫਿਰ।
ਖੁਸ਼ੀ ਦੀ ਗੱਲ ਹੈ ਬੜੀ।
ਪਹਿਲੇ ਨੰਬਰ ਤੇ ਜੀ ਝੋਟੀ।
ਇਹ ਕੋਹੀਨੂਰ ਦੀ ਝੋਟੀ, ਜਿਹੜਾ BFA ਮੇਲਾ ਚੱਲ ਰਿਹਾ, ਜਿਹੜੀ ਕੈਟੇਗਰੀ ਸੀਗੀ 3 ਤੋਂ 6 ਮਹੀਨਿਆਂ ਦੀ।
ਠੀਕ ਹੈ ਜੀ।
ਬੱਚਿਆਂ ਦੀ ਕੈਟੇਗਰੀ ਹੈ 0 ਤੋਂ 3 ਮਹੀਨਿਆਂ 'ਚ। ਆਪਣੀ ਕੱਲ ਇੱਕ ਝੋਟੀ ਕੱਟੀ ਫਸਟ ਆ ਗਈ ਸੀਗੀ, ਬਾਈ ਹੋਰਾਂ ਦੀ ਵੀਡੀਓ ਆਪਾਂ ਜ਼ਰੂਰ ਪਾਈ ਸੀਗੀ। ਤੇ ਬਾਈ ਜੀ ਸੇਵਕ ਹੈ ਪਿੱਥੋਂ ਤੋਂ, ਹਾਂ, ਖੋਖਰ ਤੋਂ, ਸੌਰੀ, ਖੋਖਰ ਤੋਂ ਹੈ ਬਾਈ ਜੀ। ਔਰ ਇਹਨਾਂ ਦੀ ਝੋਟੀ ਇਹ ਬਹੁਤ ਸੋਹਣੀ ਇਹਨਾਂ ਨੇ ਤਿਆਰ ਕੀਤੀ ਹੈ। ਬਾਈ ਜੀ, ਕਿੰਨੀ ਏਜ ਹੈ ਇਹਦੀ?
13 ਤਰੀਕ ਨੂੰ ਪੂਰੇ 6 ਮਹੀਨੇ ਦੀ ਹੋ ਜੂ ਬਾਈ।
ਲਓ ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਜੀ।
ਤੇ ਪੌਣੇ 6 ਮਹੀਨਿਆਂ ਦੀ ਇਹ ਕੱਟੀ ਹੈ ਜੀ। ਔਰ ਇਹਨੇ ਕਾਫੀ ਜ਼ਿਆਦਾ ਕੱਟੀਆਂ ਆਈਆਂ ਸੀ, ਮਤਲਬ 100 ਤੋਂ ਉੱਪਰ ਕੱਟੀਆਂ ਸੀ, ਜਿਨ੍ਹਾਂ ਵਿੱਚੋਂ ਇਹਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ। ਔਰ ਇਹਦੇ ਸਰਟੀਫਿਕੇਟ ਵਗੈਰਾ ਕਿੱਥੇ ਹੈ ਤੁਹਾਡੇ ਕੋਲ?
ਲਓ ਜੀ ਮਿੱਤਰੋ, BFA ਮੇਲਾ ਧਨੌਲਾ।
ਆਹ ਬੱਚੇ ਆ ਜੀ। ਇਹ ਗੁੜੀਆ ਹੈਗੀ ਹੈ ਬਾਈ ਦੀ, ਇਹ ਬੇਟਾ ਹੈਗਾ, ਬੱਚਿਆਂ ਨੂੰ ਨਾਲ ਲੈ ਕੇ ਆਏ ਆ। ਬੜਾ ਔਰ ਬੜਾ ਮਿਹਨਤੀ ਪਰਿਵਾਰ ਹੈ ਜੀ। ਔਰ ਮਿਹਨਤ ਬਾਈ ਦੀ ਇਹ ਮੰਨੋ, ਝੋਟੀ ਨੂੰ ਵੇਖਦੇ, ਵਿਸ਼ਾਲ ਇੱਧਰ ਧਿਆਨ ਦਿਓ, ਠੀਕ ਹੈ, ਇਹ ਬੰਦ ਹੈ।
ਦੇਖ ਸਕਦੇ ਹੋ।
ਔਰ ਇਹ ਸਰਟੀਫਿਕੇਟ ਹੈਗਾ ਜੀ, ਗੁਰਸੇਵਕ ਸਿੰਘ ਸਨ of Darshan Singh, Khokhar, ਤਹਿਸੀਲ ਮੌੜ, ਬਠਿੰਡਾ, 3 ਤੋਂ 6 ਮਹੀਨੇ ਤੱਕ ਔਰ ਇਹ ਨਾ ਸਾਰਾ ਮੇਰੇ ਨਾਲ ਲਾਸਟ ਟਾਈਮ, ਮੈਂ 2 ਸਾਲ, 2-2.5 ਸਾਲ ਹੋ ਗਏ ਆਪਾਂ ਇੱਥੇ ਕਨੈਕਟਡ ਹੋਏ ਸੀਗੇ।
ਲਓ ਜੀ, ਖੋਖਰ ਵਾਲੇ ਭਰਾ ਦੇ।
ਔਰ ਬਾਈ ਜੀ ਫੋਨ ਤੇ ਗੱਲ ਵੀ ਕਰਦੇ ਰਹਿੰਦੇ ਆ। ਔਰ ਮੈਨੂੰ ਬੜੀ ਖੁਸ਼ੀ ਮਿਲੀ ਜਦੋਂ ਬਾਈ ਦਾ ਕੱਲ ਫੋਨ ਆਇਆ ਵੀ ਮੇਰੀ ਜਿਹੜੀ ਕੱਟੀ ਹੈ ਫਸਟ ਆ ਗਈ। ਔਰ 6 ਮਹੀਨੇ ਤੋਂ ਘੱਟ ਦੀ ਕੱਟੀ ਹੈ, ਮੰਨੋ ਵੀ ਆਪਣੇ ਵਰਗਿਆਂ ਦੇ ਘਰਾਂ 'ਚ ਹੋ ਸਕਦਾ ਸਾਲ ਸਾਲ ਦੀਆਂ ਵੀ ਕਈ ਵਾਰੀ ਐਡੀਆਂ ਨਹੀਂ ਤਿਆਰ ਹੁੰਦੀਆਂ।
ਹਾਂਜੀ।
ਔਰ ਬਾਈ ਦੀ ਬੜੀ ਮਿਹਨਤ ਹੈ। ਔਰ ਜਿਹੜਾ ਬੰਦਾ ਵੀ ਕੋਈ ਇਹੋ ਜਿਹੇ ਕੰਮ ਕਰਦਾ ਨਾ, ਮੰਨ ਲਓ ਪਸ਼ੂਆਂ ਤੇ ਜਦੋਂ ਕੋਈ ਕੰਮ ਕਰਦਾ, ਲੋਕਾਂ ਨਾਲੋਂ ਅਲੱਗ ਹੋ ਕੇ ਕੰਮ ਕਰਦਾ, ਉਹਨੂੰ ਆਮ ਤੌਰ ਤੇ ਤਾਨੇ ਮਿਹਣੇ ਤੇ ਇਹ ਚੀਜ਼ਾਂ ਸੁਣਨ ਨੂੰ ਬਹੁਤ ਮਿਲਦੀਆਂ ਹੁੰਦੀਆਂ, ਸਾਨੂੰ ਵੀ ਬਹੁਤ ਮਿਲੀਆਂ ਜੀ। ਆਪਾਂ ਜਿਹੜੇ ਹੋਰ ਇੱਥੇ ਆਏ ਆ, ਉਹਨਾਂ ਨੂੰ ਵੀ ਮਿਲਦੀਆਂ।
ਹਾਂਜੀ, ਠੀਕ ਹੈ ਜੀ।
ਦੱਸੋ ਜੀ, ਕਿਵੇਂ ਤੁਹਾਡਾ ਐਕਸਪੀਰੀਅੰਸ?
ਦੇਖ ਸਕਦੇ ਹੋ ਜੀ ਖੋਖਰ ਵਾਲੇ ਭਰਾ ਦੀ ਖੀਰੀ ਕੱਟੀ, ਪਹਿਲਾ ਨੰਬਰ ਜੀ, ਪਹਿਲੀ ਪੋਜੀਸ਼ਨ।
ਇੰਨੇ ਸੋਹਣੇ ਬੁੱਲ ਤਿਆਰ ਕਰੇ।
ਕੋਈ ਵੀਡੀਓ ਕਰ ਦਿਓ ਸ਼ੇਅਰ ਲਾਈਕ। ਲਓ ਜੀ।
ਕੱਟੀ ਵੀ ਆਪਣੇ ਕੋਲ ਇੱਥੇ ਚੱਲਦੀ।
ਮੋਹਰਾ ਨਸਲ ਚ ਹੈ ਜੀ।
ਮੈਂ ਤਾਂ ਐਂ ਬਈ, ਮਿਹਨਤ ਵੀ ਪਤਾ ਵਿੱਚ ਹੁਣ ਕਹਿੰਦੇ ਪਏ ਨੇ ਬਾਈ, ਮੈਂ ਆਪ ਟੀਕੇ ਲੈ ਕੇ ਵੀ ਤੁਸੀਂ ਉਹਨਾਂ ਵਿੱਚ ਮੁੰਡਿਆਂ ਨੂੰ ਵੰਡੇ, ਮੈਂ ਕੋਈ ਨਹੀਂ ਇੱਕ ਲਗਾ। ਹਾਂਜੀ। ਮੈਨੂੰ ਉਹਨੂੰ ਪਰਖ ਨਹੀਂ ਸੀ ਕੋਈ ਨੂੰ।
ਲਓ ਵੀ ਮਿੱਤਰੋ।
ਵਧੀਆ ਇਹ ਹੀਰੇ ਪੈਦਾ ਕਰੇ ਤੁਸੀਂ, ਸਾਡੇ ਘਰਾਂ 'ਚ ਵੀ ਪੈਦਾ ਹੋਏ।
ਕਰ ਦਿਓ ਵੀਡੀਓ ਸ਼ੇਅਰ ਲਾਈਕ ਜੀ।
ਤਾਨੇ ਮਿਹਣੇ ਤਾਂ ਹੁੰਦੀ ਆ ਬਾਈ, ਕਦੋਂ ਆਪਾਂ ਪਾਲਦੇ ਆ ਜੀ, ਉਹ 'ਚ ਖਰਚ ਹੁੰਦਾ ਜੀ।
ਕਹਿੰਦੇ ਤੁਸੀਂ ਕਮਾਈ ਕੀ ਕਰ ਲਈ?
ਬਿਲਕੁਲ, ਬਿਲਕੁਲ ਜੀ।
ਜਦੋਂ ਆਪਾਂ ਇਹ ਬੱਚਾ ਤਿਆਰ ਕਰਦੇ ਹਾਂ ਜੀ ਉਦੋਂ।
ਹਾਂਜੀ।
ਲਾ ਲਾ, ਰੱਖ ਲਾ ਮਾੜਾ ਜਿਹਾ।
ਹਾਂਜੀ, ਹਾਂਜੀ, ਹਾਂਜੀ।
ਲਓ ਜੀ ਮਿੱਤਰੋ।
ਤੇ
ਚੱਕ ਲਾ ਮਾੜਾ ਜਿਹਾ।
ਤੇ ਇੱਕ ਬਾਈ ਜੀ ਮੈਨੂੰ ਮਿਲੇ ਸੀਗੇ। ਬਾਈ, ਤੁਹਾਡਾ ਪਿੰਡ ਕਿਹੜਾ? ਇੱਧਰ ਮੇਰੇ ਨਾਲ ਆਓ, ਇੱਥੇ ਆ ਜਾਓ, ਇੱਥੇ ਆ ਜਾਓ। ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਕਿਹੜਾ ਪਿੰਡ ਆ ਬਾਈ ਜੀ?
ਮੇਰਾ ਪਿੰਡ ਨਮੋਲ ਆ ਜੀ।
ਨਮੋਲ, ਇੱਥੇ ਜਿਹੜਾ ਪੈ ਗਿਆ ਸੁਨਾਮ ਕੋਲ। ਠੀਕ ਹੈ, ਠੀਕ ਹੈ, ਠੀਕ ਹੈ। ਸ਼ੇਰੋਂ ਦੇ ਨਾਲ? ਸ਼ੇਰੋਂ ਦੇ ਨਾਲ, ਹਾਂਜੀ, ਹਾਂਜੀ। ਤੇ ਤੁਹਾਡਾ ਨਾਮ ਵੀ ਦੱਸੋ।
ਮੇਰਾ ਨਾਮ ਸਲੀਮ ਖਾਨ ਆ ਜੀ।
ਠੀਕ ਹੈ।
ਪਿੰਡ ਮੇਰਾ ਨਮੋਲ ਆ।
ਹਾਂਜੀ।
ਮੇਰੇ ਲਵੇ ਪਹਿਲਾਂ ਬੱਚਾ ਆਇਆ ਮੋਦੀ ਦਾ।
ਲਵੇ ਸਭ ਤੋਂ ਨਮੋਲ ਵਾਲਾ
ਹਾਂਜੀ।
ਉਸ ਤੋਂ ਬਾਅਦ ਸਿਕੰਦਰ ਦਾ, ਫਿਰ ਦਾਰੇ।
ਕੱਟੀਆਂ ਆਈਆਂ?
ਕੱਟੀਆਂ ਆਈਆਂ ਜੀ।
ਠੀਕ ਹੈ ਜੀ।
ਤੇ ਸਭ ਤੋਂ ਵੱਡੀ ਗੱਲ, ਮੈਂ ਨਾਲ ਇੱਕ ਅੱਧੇ ਡੰਗਰ ਦਾ, ਵਧੀਆ ਡੰਗਰ ਦਾ ਸੇਲ ਪਰਚੇਜ਼ ਦਾ ਵੀ ਕੰਮ ਕਰਦਾ। ਮੇਰੇ ਲਵੇ ਜਿੰਨੇ ਵੀ ਬੱਚੇ ਆਏ ਨੇ ਟੀਕੇ ਦੇ ਤੁਹਾਡੇ IDF ਦੇ, ਹਰੇਕ ਬੰਦਾ ਪਹਿਲਾਂ ਜਿਹੜਾ ਡੰਗਰ ਖਰੀਦਣ ਆਉਂਦਾ, ਡੰਗਰ ਨੂੰ ਨਹੀਂ ਦੇਖਦਾ, ਕਹਿੰਦਾ ਯਾਰ ਤੂੰ ਕੱਟੀ ਨਹੀਂ ਵੇਚਦਾ ਕੋਈ?
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਹਾਂ, ਇਹ ਕਿਉਂਕਿ ਉਹਨਾਂ ਦੀ ਦਿੱਖ ਦੇ ਵਿੱਚ ਬਹੁਤ ਫਰਕ ਆ।
ਹਾਂਜੀ, ਹਾਂਜੀ, ਹਾਂਜੀ।
ਔਰ ਜਿਵੇਂ ਬਾਈ ਨੇ ਕਿਹਾ ਹੈਗਾ, ਸਭ ਤੋਂ ਵੱਡਾ ਤਾਂ ਧੰਨਵਾਦ ਤੁਹਾਡਾ ਬਾਈ, ਤੁਸੀਂ ਮਿਹਨਤ ਤੁਹਾਡੀ ਆ। ਅਸੀਂ ਤਾਂ 5-400 ਰੁਪਏ ਦੇ ਵਿੱਚ ਉਹ ਟੀਕਾ ਲਵਾ ਕੇ ਸਾਡੇ ਤਾਂ ਘਰੇ ਵਧੀਆ ਬੱਚੇ ਪੈਦਾ ਹੋ ਰਹੇ ਨੇ, ਜਿਹੜੇ ਸ਼ੁਰੂ ਤੋਂ ਹੀ ਅਲੱਗ ਦਿਖਦੇ ਨੇਗੇ।
ਹਾਂਜੀ।
ਉਹ ਕੁਛ ਤਾਂ ਡਿਫਰੈਂਟ ਕਰਨਗੇ ਆਮ।
ਤੁਹਾਡੇ ਕੋਲ ਕੋਈ ਝੋਟੀਆਂ ਸੂਈਆਂ ਫਿਰ ਜੀ? ਤੁਸੀਂ ਮੈਨੂੰ ਹੁਣੇ ਡਿਸਕਸ ਕਰ ਰਹੇ ਸੀ, ਮੈਂ ਕਿਹਾ ਚਲੋ ਬਾਈ ਇੱਥੇ ਖੜੇ ਹੋਣੇ, ਆਪਾਂ ਵੀਡੀਓ ਬਣਾਉਣੀ, ਤੁਸੀਂ ਵੀਡੀਓ ਜ਼ਰੂਰ ਆਇਓ।
ਮੇਰੇ ਲਵੇ ਮੈਨੂੰ ਬਾਹਲਾ ਟਾਈਮ ਨਹੀਂ ਹੋਇਆ ਜੀ, ਮੈਂ 21 ਦੇ ਵਿੱਚ ਹੀ ਲੱਗਿਆ ਗਾ।
ਠੀਕ ਹੈ ਜੀ।
ਇਹ ਨੌਲੇਜ ਜੀ ਮੈਨੂੰ ਆਈ ਹੈਗੀ ਥੋੜ੍ਹੀ ਬਹੁਤੀ ਜੀ।
ਠੀਕ ਹੈ ਜੀ।
ਮੈਂ ਸਭ ਤੋਂ ਪਹਿਲਾਂ ਮੋਦੀ ਦਾ ਸੀਮਨ ਧਰਾਇਆ ਸੀ, ਜਿਹੜੀ ਉਹਦੀ ਮਾਂ ਸੀ ਜੀ, ਉਹ ਸਾਨੂੰ ਉਦੋਂ ਇੰਨਾ ਪਤਾ ਨਹੀਂ ਹੁੰਦਾ ਸੀ ਸੇਵਾ ਦਾ, ਉਹ 8 ਕੁ ਲੀਟਰ ਦੁੱਧ ਦਿੰਦੀ ਸੀ।
ਠੀਕ ਹੈ ਜੀ।
ਜੇ ਉਹਦੀ ਜਿਵੇਂ ਹੁਣ ਸੇਵਾ ਕਰ ਰਹੇ ਹੈਗੇ, ਉਹ 10, 11 ਤੋਂ ਪਲੱਸ ਦੇ ਦਿੰਦੇ।
ਹਾਂਜੀ।
ਪਰ ਮੋਦੀ ਦੀ ਝੋਟੀ ਨੇ ਮੇਰੇ ਲਵੇ ਦੂਜੇ ਸੂਏ ਹੁਣ 15 ਤੋਂ ਪਲੱਸ ਦੁੱਧ ਦੇ ਰਹੀ।
15 ਪਲੱਸ।
ਔਰ ਸਭ ਤੋਂ ਬੜੀ ਗੱਲ, ਉਹ ਇੰਨਾ ਖਾ ਨਹੀਂ ਰਹੀ ਹੈਗੀ, 6 ਕੁ ਕਿਲੋ ਦਾਣਾ ਖਾ ਕੇ ਦੇ ਰਹੀ ਹੈ।
ਠੀਕ ਹੈ, ਠੀਕ ਹੈ।
ਉਹ ਹਜੇ ਹੁਣ ਡੇਢ ਮਹੀਨਾ ਹੋ ਗਿਆ ਉਹਨੂੰ ਸੂਈ ਨੂੰ। ਜੇ ਕਿਸੇ ਨੂੰ ਵੀ ਮੇਰੀ ਗੱਲ ਦੇ ਉੱਤੇ ਕੋਈ ਡਾਊਟ ਲੱਗਦਾ ਹੋਵੇ, ਜਦੋਂ ਵੀ ਜਾ ਕੇ ਉਹਦੀ ਝੋਟੀ ਦੀ ਚਵਾਈ ਕਰ ਸਕਦਾ, ਇਹ ਚੀਜ਼ ਦੀ ਆਪਣੀ ਗਾਰੰਟੀ ਹੈ। ਮੇਰੇ ਨਾਲ ਪਿੰਡੋਂ ਵੀ ਆਏ ਨੇ ਦੋ ਬੰਦੇ, ਇਹ ਵੀ ਦੇਖਦੇ ਨੇਗੇ। ਅਸੀਂ ਤਿੰਨ ਚਾਰ ਜਣੇ ਜਿਹੜੇ ਅਸੀਂ ਇਸ ਲਾਈਨ ਦੇ ਉੱਤੇ ਲੱਗੇ ਹੋਏ ਹਾਂ।
ਠੀਕ ਹੈ, ਠੀਕ ਹੈ।
ਅਸੀਂ ਇਕੱਠੇ ਹੀ ਹੁੰਦੇ ਹੈਗੇ ਇਹ ਕੰਮ ਦੇ ਵਿੱਚ।
ਠੀਕ ਹੈ, ਠੀਕ ਹੈ। ਚਲੋ ਬੜੀ
ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ।
ਸਾਡਾ ਮਨ ਖੁਸ਼ ਹੈਗਾ, ਪਹਿਲੀ ਝੋਟੀ ਜਿਹੜੀ ਸਾਡੀ ਚਵਾਈ ਤੇ।
ਬਹੁਤ ਮਿਹਰਬਾਨੀ ਬਾਈ ਜੀ। ਤੇ ਇਸ ਤਰ੍ਹਾਂ ਵੀ ਬਾਈ ਫਰੀਦ ਆਏ ਹੋਏ ਆ, ਮੇਰਾ ਚਾਚਾ ਹਰਮੀਤ ਹੈ, ਆਪਣਾ ਗੋਵਿੰਦਾ ਬਾਈ ਹੈ, ਬਾਈ ਸ਼ਾਦੀਪੁਰ ਤੋਂ ਕਿੱਥੇ ਹੈ? ਗੁਰਜੀਤ ਹੈ ਬਾਈ ਸ਼ਾਦੀਪੁਰ ਤੋਂ। ਔਰ ਇਹ ਆ ਜਾ ਵੀ, ਇੱਕ ਇਹ ਬਾਈ ਆਇਆ ਹੋਇਆ ਬਾਈ, ਇਹ ਨੇਪਾਲ ਤੋਂ ਆਇਆ ਜੀ, ਆਊਟ ਆਫ ਕੰਟਰੀ ਤੋਂ ਸਪੈਸ਼ਲ। आप ही बताओ, आपके पास क्या है, क्या नहीं है? चलिए। हाँ।
ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਬਾਈ, ਪੇਜ ਨੂੰ ਫੋਲੋ ਕਰ ਦਿਓ। ਨੇਪਾਲ ਤੋਂ ਆਇਆ ਬਾਈ।
ਨਮਸਕਾਰ, ਸਤਿ ਸ਼੍ਰੀ ਅਕਾਲ।
ਦੇਖ ਸਕਦੇ ਹੋ ਨੇਪਾਲ ਤੋਂ।
करीब 2023 में हरियाणा से विशाल जी से मिलके मैं कोहिनूर का सीमन लेके गया था। और मेरा नेपाल में ब्रीडिंग के ऊपर काम है।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
मेरे काम पे अभी कोहिनूर की सात कट्टी साल के प्लस की हो गई है।
ਇਹ ਵੀਡੀਓ ਸ਼ੇਅਰ ਬਾਈ
बहुत ज़्यादा उम्मीद है आने वाले दिन में और LDF में मेरे
ਦੱਬ ਕੇ ਸ਼ੇਅਰ ਕਰ ਦਿਓ ਜੀ। ਧਨੌਲਾ BFA ਮੇਲਾ, BFA ਪਸ਼ੂ ਮੇਲਾ।
मैंने कोहिनूर का